ਸਤਿ ਸ਼੍ਰੀ ਅਕਾਲ ਜੀ ਦੋਸਤੋ, ਠੀਕ ਠਾਕ ਹੋ? ਇੱਕ ਨਵਾਂ ਜਿਹੜਾ trending ਮੁੱਦਾ ਉਹ ਮਿਲ ਚੁੱਕਿਆ ਤੇ ਆਪਾਂ ਵੀ ਉਹਦੇ ਵਿੱਚ ਹਿੱਸਾ ਪਾ ਰਹੇ ਹਾਂ। ਇੱਕ ਵੀਡੀਓ ਜਿਹੜੀ ਵਾਇਰਲ ਹੋ ਚੁੱਕੀ ਆ, ਸੋਸ਼ਲ ਮੀਡੀਆ ਸਾਰਾ ਕੱਲ੍ਹ ਦਾ ਉਹਨੇ ਘੇਰ ਰੱਖਿਆ ਵਾ ਤੇ ਸਾਰੇ ਪਾਸੇ ਉਹ ਵੀਡੀਓ ਘੁੰਮ ਗਈ, ਸਾਰੇ ਪੇਜਾਂ ਵਾਲਿਆਂ ਨੂੰ, ਚੈਨਲਾਂ ਵਾਲਿਆਂ ਨੂੰ ਮਸਾਲਾ ਮਿਲ ਚੁੱਕਿਆ ਵਾ। Rupinder Handa ਦੀ ਵੀਡੀਓ ਜਿਹੜੀ ਵਾਇਰਲ ਹੋਈ ਆ ਕਿ ਉਹ ਮਾਈਕ ਸੁੱਟ ਕੇ ਸਟੇਜ ਤੋਂ ਜਾ ਰਹੀ ਆ। ਕੋਈ ਆਪਸ ਦੇ ਵਿੱਚ ਉਹਨਾਂ ਦੀ ਬਹਿਸ ਹੋਈ ਆ, ਜਿਹੜੇ ਉੱਥੇ ਹੋਸਟ ਸੀਗੇ ਜਾਂ ਪ੍ਰਮੋਟਰ ਸੀ। ਪੂਰੀ ਤਰ੍ਹਾਂ ਹਾਲੇ ਕੋਈ ਵੀ ਗੱਲਬਾਤ ਆ ਜਿਹੜੀ ਖੁੱਲ੍ਹ ਕੇ ਸਾਹਮਣੇ ਨਹੀਂ ਆ ਪਾਈ, ਪਰ ਉਹ ਵੀਡੀਓ 'ਚ ਤੁਸੀਂ ਦੇਖਿਆ ਕਿ Rupinder Handa ਜਿਹੜੇ ਸਿੰਗਰ ਨੇ, ਉਹਨਾਂ ਦਾ ਸ਼ੋਅ ਸੀਗਾ ਜੀ ਐਡਮਿੰਟਨ ਕੈਨੇਡਾ ਦੇ ਵਿੱਚ, ਉਹ ਮਾਈਕ ਸੁੱਟ ਕੇ ਜਾ ਰਹੇ ਆ ਸਟੇਜ ਦੇ ਉੱਤੇ ਬੜੇ ਗੁੱਸੇ ਦੇ ਵਿੱਚ। ਇਹ ਗੱਲ ਨਹੀਂ ਮੈਨੂੰ ਠੀਕ ਲੱਗੀ। ਮਸਲਾ ਕੋਈ ਵੀ ਹੋਵੇ, ਇੱਕ ਮਾਈਕ ਜਿਹੜਾ ਸੁੱਟਣਾ ਸਟੇਜ ਦੇ ਉੱਤੇ ਇਹ ਮਾੜੀ ਗੱਲ ਆ Rupinder Handa ਦੇ ਲਈ। ਬਹੁਤ ਸੁਰੀਲੀ ਆਰਟਿਸਟ ਆ, ਆਵਾਜ਼ ਪੰਜਾਬ ਦੀ ਉਹਨਾਂ ਨੇ ਵਿਨ ਕੀਤਾ ਸੀ, ਬਹੁਤ ਮਿਹਨਤ ਕੀਤੀ ਸੀ ਤੇ ਗਾਣੇ ਵੀ ਵਧੀਆ ਹੁੰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਜਿਹੜਾ ਮਾਈਕ ਸੁੱਟਿਆ ਉਹ ਠੀਕ ਨਹੀਂ ਲੱਗੀ ਗੱਲ। ਜਿੱਦਾਂ ਨਾ ਇੱਕ ਆਰਟਿਸਟ ਹੁੰਦਾ ਉਹ ਸਾਜ਼ਾਂ ਦੀ ਇੱਜ਼ਤ ਕਰਦਾ ਵਾ, ਸਟੇਜ ਦੀ ਇੱਜ਼ਤ ਕਰਦਾ ਤੇ ਮਾਈਕ ਵੀ ਉਹੀ ਥਾਂ ਰੱਖਦਾ ਵਾ ਇੱਕ ਆਰਟਿਸਟ ਲਈ। ਜੋ ਮੇਰਾ ਮੰਨਣਾ ਵਾ ਕਿ ਮਾਈਕ ਇੱਕ ਤੁਹਾਨੂੰ ਜ਼ਰੀਆ ਇੱਕ ਤੁਹਾਡਾ ਵਾ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ, ਤੇ ਇਹ ਮਾਈਕ ਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ ਹੁੰਦਾ, ਤੇ ਮਾਈਕ ਸੁੱਟਣਾ ਮੇਰੇ ਹਿਸਾਬ ਨਾਲ ਬਿਲਕੁਲ ਗਲਤ ਆ। ਕੋਈ ਵੀ ਮਸਲਾ ਸੀ, ਮਸਲਾ ਭਾਵੇਂ ਕਿ ਹਾਲੇ ਤੱਕ ਸਾਹਮਣੇ ਨਹੀਂ ਆਇਆ। ਕੋਈ ਲੋਕ ਕਹਿ ਰਹੇ ਨੇ ਕਿ ਉਹ ਲੇਟ ਪਹੁੰਚੀ ਜੀ, ਕਿਸੇ ਨੇ ਪਾਇਆ ਹੋਇਆ ਸੀ ਦੋ ਵਜੇ ਦਾ ਟਾਈਮ ਸੀ, ਉਹ ਛੇ ਵਜੇ ਪਹੁੰਚੀ, ਕੁਛ ਕੁਛ ਇਸ ਤਰ੍ਹਾਂ, ਪਰ ਇਹਦਾ ਕੋਈ ਵੀ ਆਪਾਂ ਨੂੰ ਇੱਦਾਂ ਪੁਖਤਾ ਸਬੂਤ ਨਹੀਂ ਮਿਲਿਆ ਕਿ ਇਹੀ ਗੱਲ ਆ। ਕੋਈ ਕਹਿ ਰਿਹਾ ਕਿ ਪੇਮੈਂਟ ਦਾ ਮਸਲਾ ਵਾ। ਜੋ ਵੀਡੀਓ ਵਾਇਰਲ ਹੋਈ ਆ ਉਹਦੇ ਵਿੱਚ ਜੋ ਉਹ ਪਹਿਲਾਂ ਮਾਈਕ 'ਤੇ ਬੋਲ ਰਹੀ ਆ Rupinder Handa, ਉੱਥੋਂ ਇਹ ਲੱਗ ਰਿਹਾ ਕਿ ਉਹ ਪੇਮੈਂਟ ਦਾ ਹੀ ਮਸਲਾ ਵਾ, ਕਿਉਂਕਿ ਉਹ ਕਹਿ ਰਹੀ ਆ ਕਿ ਜੇ ਪੇਮੈਂਟ ਵਾਲੀ ਗੱਲ ਆ ਤਾਂ ਮੈਂ ਬਿਨਾਂ ਪੇਮੈਂਟ ਤੋਂ ਸਾਰਾ ਸ਼ੋਅ ਲਾ ਰਹੀ ਹਾਂ, ਕੋਈ ਆਰਟਿਸਟ ਇੱਦਾਂ ਨਹੀਂ ਲਾਉਂਦਾ। ਤਾਂ ਇਹਦਾ ਮਤਲਬ ਉੱਥੇ ਕੋਈ ਪੇਮੈਂਟ ਦਾ ਹੀ ਰੌਲਾ ਪਿਆ ਵਾ। ਤੇ ਨਾਲ ਜਿਹੜੇ ਉਹ ਹੋਸਟ ਖੜ੍ਹੇ ਸੀ ਉਹਨਾਂ ਨੇ ਜਦੋਂ ਕਿਹਾ ਵੀ ਮੇਰੇ ਕੋਲ ਸਬੂਤ ਆ, ਤੇ ਉਦੋਂ ਉਹਨੇ ਗੁੱਸੇ ਦੇ ਵਿੱਚ ਮਾਈਕ ਥੱਲੇ ਸੁੱਟਤਾ। ਸੋ ਦੇਖੋ, ਜਿਹੜੀ ਵੀ ਕੋਈ ਗੱਲ ਸੀ ਉਹ ਬਹਿ ਕੇ ਨਿਬੜ ਜਾਣੀ ਸੀ। ਗੁੱਸੇ 'ਤੇ ਇੱਕ ਆਰਟਿਸਟ ਲਈ ਕੰਟਰੋਲ ਕਰਨਾ ਬੜਾ ਜ਼ਰੂਰੀ ਹੁੰਦਾ। ਕਿਉਂਕਿ Rupinder Handa ਪਹਿਲਾਂ ਵੀ ਕਈ ਵਾਰ ਸੁਰਖੀਆਂ 'ਚ ਆ ਚੁੱਕੀ ਆ। ਇੱਕ ਵਾਰ ਲਾਈਵ ਦੇ ਵਿੱਚ ਹੀ ਉਹ ਆਪਣੇ ਜਿਹੜੇ ਫੈਨਸ ਜਾਂ ਜਿਹੜੇ ਉਹਦੇ ਆਡੀਅੰਸ ਆ ਉਹਨਾਂ ਨੂੰ ਕਾਫੀ ਤੱਤਾ ਬੋਲਦੀ ਨਜ਼ਰ ਆਈ ਸੀਗੀ, ਕਾਫੀ ਸਾਲ ਪਹਿਲਾਂ ਦੀ ਉਹ ਗੱਲ ਆ। ਤੇ ਥੋੜ੍ਹਾ ਜਿਹਾ ਐਟੀਟਿਊਡ Rupinder Handa ਹੋਰਾਂ ਦਾ ਇੱਦਾਂ ਦਾ ਹੈਗਾ, ਪਰ ਮੈਂ ਕਹਿੰਦਾ ਇੱਕ ਕਲਾਕਾਰ ਨੂੰ ਜ਼ਰੂਰ ਇਹਦੇ 'ਤੇ ਕੰਮ ਕਰਨਾ ਚਾਹੀਦਾ, ਆਪਣੇ ਬਿਹੇਵੀਅਰ 'ਤੇ, ਆਪਣੇ ਐਟੀਟਿਊਡ 'ਤੇ। ਬਹੁਤ ਸਾਰੀਆਂ ਗੱਲਾਂ ਸਟੇਜਾਂ 'ਤੇ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਗੱਲਾਂ ਆਰਟਿਸਟ ਜਿਹੜੇ ਆ ਉਹਨਾਂ ਨਾਲ ਹੁੰਦੀਆਂ ਰਹਿੰਦੀਆਂ, ਪਰ ਜਿਹੜਾ ਆਰਟਿਸਟ ਉਹ ਮੌਕਾ ਸਾਂਭ ਗਿਆ ਉਹੀ ਫਿਰ ਅਸਲੀ ਕਲਾਕਾਰ ਹੁੰਦਾ ਵਾ। ਮੈਂ ਇਹੀ ਗੱਲ ਕਹਿਣਾ ਚਾਹੂੰਗਾ। ਬਾਕੀ ਮੈਨੂੰ ਸਿਰਫ ਗੁੱਸਾ ਇੱਕ ਮਾਈਕ ਸੁੱਟਣ ਦਾ ਲੱਗਿਆ, ਉਹ ਨਹੀਂ ਸੁੱਟਣਾ ਚਾਹੀਦਾ ਸੀ ਜੀ। ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਦਿਓ।